ਕੇਂਦਰ ਸਰਕਾਰ ਵੱਲੋਂ ਕੁਝ ਦਿਨ ਪਹਿਲਾਂ ਦੇਸ਼ ਦੇ ਲੋਕਾਂ ਦੇ ਲਈ ਰਾਹਤ ਦਿੰਦੇ ਹੋਏ GST ਦੀਆਂ ਦਰਾਂ 'ਚ ਵੱਡਾ ਬਦਲਾਅ ਕੀਤਾ ਗਿਆ ਸੀ, ਜੋ ਕਿ ਅੱਜ ਪਹਿਲੇ ਨਵਰਾਤਰੇ ਤੋਂ ਲਾਗੂ ਹੋ ਚੁੱਕਿਆ ਹੈ, ਜਿਸ ਦੇ ਚੱਲਦੇ ਵਾਹਨਾਂ ਦੀ ਕੀਮਤਾਂ ਦੇ ਵਿੱਚ ਵੱਡੀ ਗਿਰਾਵਟ ਨਜ਼ਰ ਆਈ ਹੈ। ਲੋਕਾਂ ਨੂੰ ਵਾਹਨ ਖਰੀਦਣ ਦੇ ਸ਼ੋਰੂਮਾਂ ਦੇ ਵਿੱਚ ਨਾਲ ਦੀ ਨਾਲ ਪਹੁੰਚਦੇ ਹੋਏ ਦਿਖਾਈ ਦੇ ਰਹੇ ਨੇ, ਜਿਸ ਦੇ ਚੱਲਦੇ ਆਮ ਲੋਕਾਂ ਨੂੰ ਵੱਡੀ ਰਾਹਤ ਮਿਲੀ ਹੈ। ਦੂਜੇ ਪਾਸੇ ਕੀਮਤ ਘੱਟ ਹੋਣ ਕਾਰਨ ਬੈਂਕ ਦੇ ਕੰਮਾਂ ਦੇ ਵਿੱਚ ਵੀ ਲਿਫਾਜ਼ ਦਿਖਾਈ ਦੇ ਰਿਹਾ ਹੈ। ਇਸ ਦੇ ਸੰਬੰਧੀ ਬੈਂਕ ਮੁਲਾਜ਼ਮਾਂ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਕੀਮਤਾਂ ਹੇਠਾਂ ਆਉਣ ਦੇ ਨਾਲ ਮਿਡਲ ਕਲਾਸ ਲੋਕਾਂ ਨੂੰ ਵੱਡੀ ਰਾਹਤ ਮਿਲੀ ਹੈ। ਜਿੱਥੇ ਵਾਹਨ ਖਰੀਦਣ ਤੇ 10 ਤੋਂ 15,000 ਰੁਪਏ ਖਰਚਣੇ ਪੈਂਦੇ ਸੀ, ਉੱਥੇ ਉਹ 5 ਤੋਂ 8,000 ਰੁਪਏ ਦੇ ਵਿੱਚ ਆਪਣਾ ਵਾਹਨ ਫਾਈਨਾਂਸ ਤੇ ਕਰਵਾ ਸਕਦੇ ਨੇ ਤੇ ਵਿਆਜ ਦੀ ਦਰ ਘੱਟ ਲੱਗੇਗੀ। ਤੇ ਦੂਜੇ ਪਾਸੇ ਵਾਹਨ ਖਰੀਦਣ ਆਏ ਲੋਕਾਂ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਕੀ ਕੁਝ ਕਿਹਾ, ਤੁਸੀਂ ਵੀ ਦੇਖੋ।
ਸ਼ਰਮਾ।
ਸਰ, ਕਿੱਧਰ ਆਏ ਅੱਜ ਤੁਸੀਂ?
ਮੈਂ ਜੁਪੀਟਰ ਲੈਣ ਆਇਆ ਸੀ।
ਸਰ, ਪ੍ਰੋਗਰਾਮ ਪਹਿਲੇ ਦਾ ਬਣਦਾ ਸੀਗਾ ਜਾਂ ਹੁਣ ਬਣਿਆ?
ਪ੍ਰੋਗਰਾਮ ਪਹਿਲੇ ਦਾ ਬਣਿਆ ਸੀ, ਪਰ GST ਘਟਣ ਕਰ ਅਸੀਂ ਅੱਜ ਆਏ ਹਾਂ।
ਲੈਸ ਮਿਲੀ?
ਹਾਂਜੀ।
ਮੇਰਾ ਨਾਮ ਵਿਕਰਮ।
ਕੀ ਕੰਮ ਕਰਦੇ ਹੋ?
ਮੈਂ ਬੈਂਕ ਦੇ ਵਿੱਚ ਹਾਂ, ਚੋਲਾ ਮੰਡਲਮ।
ਭਾਜੀ, ਪਿੱਛੇ ਸ਼ਰਾਹ ਸੀਗੀ ਤੇ ਹੁਣ ਜਿਹੜਾ GST ਘਟੀ ਆ, ਕਿੰਨਾ ਕੁ ਫਰਕ ਪਿਆ ਸੀ?
ਪਹਿਲਾਂ GST ਸੀ 28%, ਹੁਣ ਹੋ ਗਈ ਹੈ 18%। 10% ਦਾ ਬੈਨੀਫਿਟ ਮਿਲਿਆ ਹੈਗਾ ਇਸ 'ਚ ਕਸਟਮਰਾਂ ਨੂੰ। ਜਿੱਦਾਂ ਮੰਨ ਲਓ ਪਹਿਲਾਂ ਗੱਡੀ ਲੱਖ ਰੁਪਏ ਦੀ ਸੀ, ਉਹ ਗੱਡੀ ਤੁਹਾਨੂੰ 90,000 ਦੇ ਕਰੀਬ ਮਿਲ ਰਹੀ ਹੈ ਹੁਣ।
ਲੋਕਾਂ ਨੂੰ ਕੀ ਫਾਇਦਾ ਮਿਲਿਆ ਬੈਂਕ ਤੋਂ?
ਸਰ, ਬੈਂਕ ਤੋਂ ਹੀ ਰੇਟ ਆਫ ਇੰਟਰਸਟ ਆਪਣਾ ਘਟ ਗਿਆ ਥੋੜਾ। ਉਸ ਦਾ ਘੱਟ ਤੋਂ ਘੱਟ ਡਾਊਨ ਪੇਮੈਂਟ ਦੇ ਵਿੱਚ ਆਪਾਂ ਲੋਨ ਕਰ ਰਹੇ ਹਾਂ ਹੁਣ। ਕਸਟਮਰ ਨੂੰ ਇਹ ਹੈ 5-7 ਹਜ਼ਾਰ ਰੁਪਏ ਦੇ ਕੇ ਆਪਾਂ ਗੱਡੀ ਉਹਨੂੰ ਦੇ ਦਿੰਦੇ ਹਾਂ, ਕੰਨੇ ਰੇਟ ਆਫ ਇੰਟਰਸਟ ਵੀ ਘੱਟ ਦੇ ਰਹੇ ਹਾਂ।
ਸਰ, GST ਘਟਣ ਦੇ ਨਾਲ ਕੀ ਫਾਇਦਾ ਮਿਲਿਆ ਏਜੰਸੀ?
ਦੇਖੋ ਜੀ, GST ਘਟਣ ਦੇ ਨਾਲ, ਪਹਿਲਾਂ ਮੈਂ ਆਪਣਾ ਨਾਮ ਦੱਸਾਂਗਾ, ਮੇਰਾ ਨਾਮ ਜਤਿੰਦਰ ਜੋਨੀ। ਸਾਡੀ ਏਜੰਸੀ ਪੈਂਦੀ ਹੈ ਢਾਂਗੂ ਪੀਰ, ਸ਼ਿਵ ਸ਼ੰਕਰ ਆਟੋਮੋਬਾਈਲ, ਢਾਂਗੂ ਪੀਰ ਪੁਲਿਸ, ਹਿਮਾਚਲ ਪੁਲਿਸ ਚੌਕੀ ਦੇ ਸਾਹਮਣੇ। GST ਘਟਣ ਦੇ ਨਾਲ, ਪਹਿਲਾਂ GST ਜਿੱਦਾਂ ਸਾਡੇ ਟੂ ਵੀਲਰ ਸੈਗਮੈਂਟ ਦੇ ਉੱਤੇ TVS ਆਪਣੇ 28% ਲੱਗਦੀ ਸੀਗੀ, ਹੁਣ ਅੱਜ ਦੀ ਤਰੀਕ ਦੇ ਵਿੱਚ, ਅੱਜ 22 ਤਰੀਕ ਤੋਂ 18% ਰਹਿ ਗਈ ਆ। ਉਹਦੇ ਨਾਲ ਜਿੱਦਾਂ ਸਾਡਾ ਨਾਰਮਲ ਜੁਪੀਟਰ ਮਾਡਲ ਜਿਹੜਾ ਪਹਿਲਾਂ ਆਉਂਦਾ ਸੀਗਾ 97 98 ਹਜ਼ਾਰ ਦਾ ਹੁੰਦਾ ਸੀਗਾ, ਉਹ ਅੱਜ ਦੀ ਤਰੀਕ ਦੇ ਵਿੱਚ 91 92 ਹਜ਼ਾਰ ਰੁਪਏ ਦਾ ਪ੍ਰਾਈਸ ਰਹਿ ਗਿਆ। ਇਹਦੇ ਨਾਲ ਐਡਵਾਂਸ ਬੁਕਿੰਗ ਆਪਣੇ ਪਿਛਲੇ ਸਾਲ ਸ਼ਰਾਧਾਂ ਦੀ ਕਾਫੀ ਸੀਗੀ, ਜਿਹੜੀ ਅੱਜ ਤੋਂ ਲੋਕਾਂ ਨੇ ਪਰਚੇਜਿੰਗ ਸਟਾਰਟ ਕਰ ਦਿੱਤੀ ਹੈ ਉਹਦੀ। ਤੇ ਇਹਦੇ ਨਾਲ ਨਾਲ ਸਾਡੇ ਵੱਲੋਂ ਆਫਰ ਆਪਣੇ ਗ੍ਰਾਹਕਾਂ ਨੂੰ ਦਿੱਤਾ ਜਾ ਰਿਹਾ, ਫਿਊਲ ਟੈਂਕ ਫੁੱਲ ਦਿੱਤਾ ਜਾ ਰਿਹਾ ਆਪਣੇ, ਪਲੱਸ ਇਹਦੇ ਨਾਲ ਇੱਕ ਹੈਲਮਟ ਦਿੱਤਾ ਜਾ ਰਿਹਾ ਜੀ।
ਸ਼ਰਮਾ।
ਸਰ, ਕਿੱਧਰ ਆਏ ਅੱਜ ਤੁਸੀਂ?
ਮੈਂ ਜੁਪੀਟਰ ਲੈਣ ਆਇਆ ਸੀ।
ਸਰ, ਪ੍ਰੋਗਰਾਮ ਪਹਿਲੇ ਦਾ ਬਣਦਾ ਸੀਗਾ ਜਾਂ ਹੁਣ ਬਣਿਆ?
ਪ੍ਰੋਗਰਾਮ ਪਹਿਲੇ ਦਾ ਬਣਿਆ ਸੀ, ਪਰ GST ਘਟਣ ਕਰ ਅਸੀਂ ਅੱਜ ਆਏ ਹਾਂ।
ਲੈਸ ਮਿਲੀ?
ਹਾਂਜੀ।
ਮੇਰਾ ਨਾਮ ਵਿਕਰਮ।
ਕੀ ਕੰਮ ਕਰਦੇ ਹੋ?
ਮੈਂ ਬੈਂਕ ਦੇ ਵਿੱਚ ਹਾਂ, ਚੋਲਾ ਮੰਡਲਮ।
ਭਾਜੀ, ਪਿੱਛੇ ਸ਼ਰਾਹ ਸੀਗੀ ਤੇ ਹੁਣ ਜਿਹੜਾ GST ਘਟੀ ਆ, ਕਿੰਨਾ ਕੁ ਫਰਕ ਪਿਆ ਸੀ?
ਪਹਿਲਾਂ GST ਸੀ 28%, ਹੁਣ ਹੋ ਗਈ ਹੈ 18%। 10% ਦਾ ਬੈਨੀਫਿਟ ਮਿਲਿਆ ਹੈਗਾ ਇਸ 'ਚ ਕਸਟਮਰਾਂ ਨੂੰ। ਜਿੱਦਾਂ ਮੰਨ ਲਓ ਪਹਿਲਾਂ ਗੱਡੀ ਲੱਖ ਰੁਪਏ ਦੀ ਸੀ, ਉਹ ਗੱਡੀ ਤੁਹਾਨੂੰ 90,000 ਦੇ ਕਰੀਬ ਮਿਲ ਰਹੀ ਹੈ ਹੁਣ।
ਲੋਕਾਂ ਨੂੰ ਕੀ ਫਾਇਦਾ ਮਿਲਿਆ ਬੈਂਕ ਤੋਂ?
ਸਰ, ਬੈਂਕ ਤੋਂ ਹੀ ਰੇਟ ਆਫ ਇੰਟਰਸਟ ਆਪਣਾ ਘਟ ਗਿਆ ਥੋੜਾ, ਉਸ ਦਾ ਘੱਟ ਤੋਂ ਘੱਟ ਡਾਊਨ ਪੇਮੈਂਟ ਦੇ ਵਿੱਚ ਆਪਾਂ ਲੋਨ ਕਰ ਰਹੇ ਹਾਂ ਹੁਣ। ਕਸਟਮਰ ਨੂੰ ਇਹ ਹੈ ਕਿ 5-7 ਹਜ਼ਾਰ ਰੁਪਇਆ ਦੇ ਕੇ ਆਪਾਂ ਗੱਡੀ ਉਹਨੂੰ ਦੇ ਦਿੰਦੇ ਹਾਂ, ਕੰਨੇ ਰੇਟ ਆਫ ਇੰਟਰਸਟ ਵੀ ਘੱਟ ਦੇ ਰਹੇ ਹਾਂ।